ਸਾਇਰਨ ਹੋ ਜਾਂਦਾ ਹੈ ਜਾਂ ਫਿਰ ਆਪਾਂ ਬਲੈਕਆਊਟ ਕਰ ਦਿੰਦੇ ਆ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਆ ਤੁਹਾਡੀ ਜ਼ਿੰਮੇਵਾਰੀ ਇਹ ਬੰਦੀ ਹੈ ਕਿ ਤੁਸੀਂ ਆਪਣੇ ਘਰਾ ਦੇ ਵਿੱਚ ਜਿਹੜੇ ਤੁਹਾਡੇ ਸੇਫ ਏਰੀਆਜ਼ ਨੇ ਉਹਦੇ ਵਿੱਚ ਚਲੇ ਜਾਓ ਤੇ ਮੈਂ ਕਈ ਵੀਡੀਓ ਇਹੋ ਜਿਹੀ ਵੀ ਦੇਖੀ ਜਿੱਥੇ ਕੋਈ ਵਿਅਕਤੀ ਜਿਹੜਾ ਹੈਗਾ باقی ਸਾਰੇ ਲੋਕਾਂ ਨੂੰ ਕਹਿ ਰਿਹਾ ਹੈ ਕਿ ਆਪਾਂ ਓਪਨ ਫੀਲਡਸ ਦੇ ਵੱਲ ਚਲੀਏ ਇਹ ਬਿਲਕੁਲ ਸਹੀ ਗੱਲ ਨਹੀਂ ਹੈ ਕਿ ਜਦੋਂ ਬਲੈਕਆਊਟ ਹੋ ਜਾਂਦਾ ਹੈ ਤਾਂ ਸਾਰੇ ਜਿਹੜੇ ਬੰਦੇ ਹੈ ਉਹ ਆਪਣੇ ਘਰਾ ਦੇ ਵਿੱਚ ਰਹੇ ਹਨ ਤੇ ਜੇ ਖੁਦਾ ਨਾ ਕਰੇ ਕੋਈ ਇਸ ਤਰੀਕੇ ਦੀ ਕੋਈ ਵਸਤੂ ਜਾਂ ਉਹਦਾ ਕੋਈ ਪੁਰਜ਼ਾ ਤੁਹਾਨੂੰ ਕਿਤੇ ਦਿਖ ਜਾਂਦਾ ਹੈ ਉਹਦੇ ਨਜ਼ਦੀਕ ਬਿਲਕੁਲ ਨਾ ਜਾਇਓ ਕਿਉਂਕਿ ਉਹ ਤੁਹਾਡੇ ਵਾਸਤੇ ਵੀ ਤੁਹਾਡੇ ਜੀਵਨ ਦੇ ਵਾਸਤੇ ਜ਼ਿੰਦਗੀ ਦੇ ਵਾਸਤੇ ਵੀ ਜਿਹੜਾ ਹੈਗਾ ਤੁਹਾਡਾ ਨੁਕਸਾਨਦੇ ਹੋ ਸਕਦਾ ਹੈ ਅਤੇ ਜੇ ਤੁਹਾਨੂੰ ਕੋਈ ਇਸ ਤਰੀਕੇ ਦੀ ਚੀਜ਼ ਲੱਭਦੀ ਹੈ ਤੁਸੀਂ ਪੁਲਿਸ ਕੰਟਰੋਲ ਰੂਮ ਜਾਂ ਜਿਹੜਾ ਆਪਣਾ ਦੂਜਾ ਕੰਟਰੋਲ ਰੂਮ ਦਾ ਨੰਬਰ ਦਿੱਤਾ ਹੋਇਆ ਉੱਤੇ ਫੋਨ ਕਰ ਸਕਦੇ ਹੋ ਸਾਨੂੰ ਇਨਫੋਰਮ ਕਰੋ ਸਾਡੀ ਟੀਮ ਉੱਥੇ ਪਹੁੰਚੂਗੀ ਮੈਂ ਸੈਪਰੇਟਲੀ ਐਡਵਾਈਜ਼ਰੀ ਵੀ ਇਸ਼ੂ ਕੀਤੀ ਹੈਗੀ ਹੈ ਕਿ ਕੋਈ ਵੀ ਵਿਅਕਤੀ ਇਨਕਲੂਡਿੰਗ ਜੇ ਕੋਈ ਮੀਡੀਆ ਦਾ ਵਿਅਕਤੀ ਹੈ ਉਹ 100 ਮੀਟਰ ਦੇ ਉਸ ਵਸਤੂ ਦੇ 100 ਮੀਟਰ ਦੇ ਆਇਤਾਰੇ ਦੇ ਅੰਦਰ ਨਾ ਜਾਵੇ ਤੇ ਉੱਥੇ ਜਿਹੜਾ ਪਬਲਿਕ ਵੀ ਹੈਗੀ ਹੈ ਉਹ ਵੀ ਉਸ ਤੋਂ ਐਟਲੀਸਟ 100 ਮੀਟਰ ਜਿਹੜੀ ਹੈ ਕਿ ਉਹ ਦੂਰ ਰਹੇ ਤੇ ਮੈਂ ਇੱਕ ਵਾਰ ਫਿਰ ਸਾਰਿਆਂ ਨੂੰ ਬੇਨਤੀ ਇਹ ਕਰਨਾ ਚਾਹਾਂਗਾ ਕਿ ਇਹਨਾਂ ਹ ਤੁਹਾਡੀ ਆਪਣੀ ਸੇਫਟੀ ਦੇ ਵਾਸਤੇ ਵੀ ਤੇ ਜਿਹੜੇ ਤੁਹਾਡੇ ਨਾਲ ਬਾਕੀ ਸਾਰੇ ਲੋਕੇ ਉਹਨਾਂ ਦੀ ਸੇਫਟੀ ਦੇ ਵਾਸਤੇ ਵੀ ਬਹੁਤ ਜ਼ਰੂਰੀ ਹੈ ਸਰ ਇੱਕ ਬਲੈਕ ਆਪਣੇ ਬਲੈਕਆਊਟ ਦੇ ਦੌਰਾਨ ਜੇ ਸੀਸੀਟੀਵੀ ਕੈਮਰੇ ਚੱਲਦੇ ਨੇ ਜਾਂ ਟਾਵਰ ਦੀ ਲਾਈਟਾਂ ਚੱਲਦੀਆਂ ਨੇ ਟਾਵਰ ਦੀ ਲਾਈਟਾਂ ਦੇ ਵਾਸਤੇ ਆਪਾਂ ਸਾਰੀ ਜਿਹੜੀ ਕੰਪਨੀਆਂਜ਼ ਨੇ ਉਹਨਾਂ ਨੂੰ ਮੈਂ ਡਾਇਰੈਕਸ਼ਨ ਦਿੱਤੀ ਹੈ ਕਿ ਇਹ ਕੱਲ ਰਾਤ ਨੂੰ ਕਿ ਉਹ ਇਹਨਾਂ ਨੂੰ ਹਨ ਕਵਰ ਕਰਨਗੇ ਤੇ ਇਹ ਲਾਈਟਸ ਨਹੀਂ ਜਲਣੀਆਂ ਚਾਹੀਦੀਆਂ ਨੇ ਉਹਦੇ ਬਾਰੇ ਉਹਨਾਂ ਨੂੰ ਸਪਸ਼ਟ ਆਦੇਸ਼ ਦੇ ਦਿੱਤੇ ਨੇ ਤੇ ਜਿੱਥੇ ਸੀਸੀਟੀਵੀ ਜਾਂ ਫਿਰ ਕਈ ਥਾਵਾਂ ਤੇ ਸੋਲਰ ਕਈ ਥਾਵਾਂ ਤੇ ਬਾਹਰ LED ਜਿਹੜੀ ਇਹਨਾਂ ਨੇ ਲਾਈ ਹੋਈ ਹੈ ਉਹਦੀ ਜਿਹੜੇ ਹੈਗੇ ਆ ਰਿਫਲੈਕਟਿਵ ਵਾਲੇ ਜਿਹੜੇ ਪੁਰਾਣੇ ਵਾਲੇ ਇਹਨਾਂ ਨੇ ਲਗਾਏ ਨੇ ਉਹ ਕਈ ਸਾਰੀ ਥਾਵਾਂ 'ਤੇ ਮੈਂ ਵੇਖਿਆ ਕਿ ਉਹ ਜਲਦੇ ਪਾਏ ਗਏ ਉਹ ਵੀ ਮੇਰੀ ਬੇਨਤੀ ਹੈ ਕਿ ਇਹ ਨਾਲ ਸਾਰੀ ਚੀਜ਼ਾਂ ਨੂੰ ਕਵਰ ਕਰਕੇ ਰੱਖ ਲਿਓ ਜਦੋਂ ਵੀ ਬਲੈਕਆਊਟ ਹੁੰਦਾ ਹੈ ਤਾਂ ਉਦੋਂ ਕੋਈ ਵੀ ਲਾਈਟ ਜਿਹੜੀ ਹੈ ਕਿ ਨਹੀਂ ਆਣੀ ਚਾਹੀਦੀ ਜੇ ਤੇ ਕਈ ਸਾਰਾ ਆਪਾਂ ਇਹ ਵੀ ਦੇਖਿਆ ਕਿ ਕਈ ਸਾਰੇ ਬੱਚੇ ਜਿਹੜੇ ਹੈਗੇ ਰਾਤ ਨੂੰ ਜਦੋਂ ਬਲੈਕਆਊਟ ਹੋ ਗਿਆ ਤੇ ਆਪਣੀ ਬਾਈਕਾਂ ਤੇ ਜਿਹੜਾ ਹੈਗਾ ਉਹ ਜਾ ਰਹੇ ਨੇ ਇਹ ਕੋਈ ਬੇਨਤੀ ਹੈ ਕਿ ਇਹ ਕੋਈ ਆਪਾਂ ਖੇਡ ਨਹੀਂ ਹੈ ਇਹ ਕੋਈ ਮੌਕ ਡ੍ਰਿਲ ਨਹੀਂ ਸੀ ਜਿਹੜਾ ਵੀ ਤੁਹਾਨੂੰ ਜਦੋਂ ਆਪਾਂ ਹਦਾਇਤ ਕੀਤੀ ਕਿ ਤੁਸੀਂ ਅੰਦਰ ਚਲੇ ਜਾਓ ਤੇ ਇੱਕ ਪ੍ਰੋਪਰ ਸਾਇਰਨ ਵੱਜ ਗਿਆ ਇੱਕ ਪ੍ਰੋਪਰ ਆਪਾਂ ਉਹ ਐਲਾਨ ਵੀ ਕਰਾਇਆ ਇਹ ਮੈਸੇਜ ਵੀ ਦਿਵਾਇਆ ਸਾਰਿਆਂ ਨੂੰ ਉਸ ਤੋਂ ਬਾਅਦ ਇਹ ਬਿਲਕੁਲ ਗੈਰ ਜ਼ਿੰਮੇਵਾਰੀ ਰਾਨਾ ਜਿਹੜਾ ਹੈਗਾ ਇਹ ਵਿਵਹਾਰ ਹੈ ਕਿ ਆਪਾਂ ਐਡਮਿਨਿਸਟ੍ਰੇਸ਼ਨ ਦੀ ਗਾਈਡਲਾਈਨਸ ਦੇ ਵਿਰੁੱਧ ਜਾ ਕੇ ਇਸਤਰੀ ਕੇ ਦੀ ਹਰਕਤਾਂ ਕਰੀਏ ਮੈਂ ਸਾਰਿਆਂ ਨੂੰ ਇਹ ਹੀ ਕਹਿਣਾ ਚਾਹਾਂਗਾ ਕਿ ਜੇ ਖੁਦਾ ਨਾ ਕਰੇ ਦੁਬਾਰਾ ਇਸਤਰੀ ਦੀ ਲੋੜ ਪੈਂਦੀ ਹੈ ਤਾਂ ਉਸ ਤੋਂ ਬਾਅਦ ਵੀ ਕੋਈ ਇਸ ਤਰੀਕੇ ਦੀ ਵਿਅਕਤੀ ਆ ਜਾਂ ਤਾਂ ਲੋਕਾਂ ਨੂੰ ਗਲਤ ਤਰੀਕੇ ਨਾਲ ਉਕਸਾ ਕੇ ਬਾਹਰ ਲੇ ਜਾਣ ਦੀ ਕੋਸ਼ਿਸ਼ ਕਰਦੇ ਹੈ ਜਾਂ ਫਿਰ ਖੁਦ ਇਸ ਤਰੀਕੇ ਨਾਲ ਲਾਈਟ ਵਗੈਰਾ ਚਲ ਕੇ ਸੜਕਾਂ ਦੇ ਉੱਪਰ ਪੰਦਾ ਹੈ ਤੇ ਉਹਦੇ ਖਿਲਾਫ ਜ਼ਰੂਰ ਆਪਾਂ ਕਸਟ ਕਰਵਾਇਆ ਸਰ ਕੁਝ ਲੋਕ ਦੇਖੇ ਵੀ ਛੱਤ ਤੇ ਲਾਈਟਾਂ ਬੰਦ ਕਰ ਲੈਂਦੇ ਪਰ ਛੱਤ ਤੇ ਚੜ ਕੇ ਮੋਬਾਈਲ ਜਲਾ ਕੇ ਰੱਖਦੇ ਹੈ ਸੇਮ ਹੀ ਗੱਲ ਹੁਣ ਵੀ ਕਹੀ ਕਿ ਪਾਵੇਂ ਤੁਸੀਂ ਆਪਣੀ ਛੱਤਾਂ ਤੇ ਜਾਓ ਪਾਵੇਂ ਸੜਕਾਂ ਤੇ ਜਾਓ ਇਹ ਸਭ ਗਲਤ ਹੈ ਇਹ ਬਿਲਕੁਲ ਵੀ ਅਲਾਉਡ ਨਹੀਂ ਹੈ ਤੁਸੀਂ ਆਪਣੇ ਆਪ ਨੂੰ ਵੀ ਐਕਸਪੋਜ਼ ਕਰ ਰਹੇ ਹੋ ਤੇ ਨਾਲ ਦੇ ਜਿਹੜੇ ਬਾਕੀ ਸਾਰੇ ਪਬਲਿਕ ਹੈ ਉਹਨੂੰ ਵੀ ਐਕਸਪੋਜ਼ ਕਰ ਰਹੇ ਹੋ ਮੇਰੀ ਬੇਨਤੀ ਹੈ ਕਿ ਜਿਸ ਤਰੀਕੇ ਨਾਲ ਐਡਮਿਨਿਸਟ੍ਰੇਸ਼ਨ ਨੇ ਹਦਾਇਤ ਕੀਤੀ ਹੈ ਕਿ ਜਦੋਂ ਬਲੈਕਆਊਟ ਹੋ ਜਾਊ ਸਾਇਰਨ ਵੱਜ ਜਾਂ ਤਾਂ ਤੁਸੀਂ ਅੰਦਰ ਬਹਿਣਾ ਹੈ ਘਰਾਂ ਦੇ ਅੰਦਰ ਬਹਿਣਾ ਹੈ ਤੇ ਇਸ ਥਾਂ ਤੇ ਬਹਿਣਾ ਹੈ ਜਿੱਥੇ ਕੋਈ ਵਿੰਡੋ ਪੈਨਸ ਨਾ ਹੋਣ ਜਿੱਥੇ ਕੋਈ ਖਿੜਕੀ ਵਗੈਰਾ ਇਸ ਤਰੀਕੇ ਜਿਹੜੇ ਟੁੱਟ ਸਕਦੀ ਹੈ ਉਹ ਨਾ ਹੋਵੇ ਇਹੋ ਜੀ ਥਾਂ ਤੇ ਤੁਸੀਂ ਆਪਣੇ ਆਪ ਨੂੰ ਜਿਹੜਾ ਹੈਗਾ ਸੁਰੱਖਿਅਤ ਕਰ ਲਿਓ